ਹਿੰਮਤ ਅੱਗੇ ਲੱਛਮੀ ਪੱਖੇ ਅੱਗੇ ਪੌਣ, ਤੇ ਇਸ ਕਹਾਵਤ ਨੂੰ ਇਹਨਾਂ ਬਜ਼ੁਰਗਾਂ ਨੇ ਸੱਚ ਕਰ ਦਿਖਾਇਆ ਹੈ। ਘਰ ਚੋਂ ਇਹ ਸਾਗ ਤੇ ਮੱਕੀ ਦੀ ਰੋਟੀਆਂ ਬਣਾ ਕੇ ਲਿਆਂਦੇ ਨੇ। ਸੱਤਰ ਸਾਲਾ ਬਜ਼ੁਰਗ ਦੀ ਹਿੰਮਤ ਦੀ ਵੀ ਦਾਦ ਹੈ, ਇਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਹੈ ਜੋ ਗੁਰੂ ਧੰਨ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ।
ਦੋ ਰੋਟੀਆਂ ਸਾਗ ਪੰਜ ਰੁਪਏ।
ਪੰਜ ਰੁਪਏ।
ਹਾਂਜੀ, ਪੰਜਾਂ ਦੀਆਂ ਦੋ ਰੋਟੀਆਂ ਨਾਲ ਸਾਗ।
ਇਹ ਉਹ ਬਾਬਾ ਬੋਹੜ ਹੈ ਜਿਹਦਾ ਦਾ ਨਿੱਘ ਤੇ ਹੱਥਾਂ ਸਵਾਦ ਦਾ ਆਨੰਦ ਮਾਣਦੇ ਸਾਰੇ ਤੇ ਖੁਸ਼ ਜਾਂਦੇ ਇੱਥੋਂ, ਹਨਾ? ਕੀ ਬਾਤ ਹੈ ਜੀ। ਕਹਿੰਦੇ ਨੇ ਕਿ ਬਜ਼ੁਰਗ ਘਰ 'ਚ ਲੱਗੇ ਆ, ਉਹ ਬੋਹੜ ਦਾ ਰੁੱਖ ਹੁੰਦੇ ਨੇ ਜਿਨ੍ਹਾਂ ਦੀ ਛਾਂ ਅਤੇ ਨਿੱਘ ਪੂਰਾ ਟੱਬਰ ਮਾਣਦਾ। ਪਰ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਜਿਹੇ ਬੋਹੜ ਦੇ ਨਾਲ ਜੋ ਘਰ 'ਚ ਤਾਂ ਨਹੀਂ ਲੱਗਿਆ, ਪਰ ਜਿਸ ਥਾਂ ਤੇ ਲੱਗਿਆ ਉਸ ਥਾਂ ਤੇ ਹਰ ਕੋਈ ਆਂਦਾ ਜਾਂਦਾ ਉਹਨਾਂ ਦੀ ਨਿੱਘ ਅਤੇ ਹੱਥਾਂ ਦੇ ਸਵਾਦ ਦਾ ਆਨੰਦ ਮਾਣਦਾ। ਇਹ ਬਜ਼ੁਰਗ ਮਿਸਾਲ ਨੇ ਨੌਜਵਾਨ ਦੇ ਵਰਗ ਦੇ ਲਈ, ਜਿਹੜੇ ਮਿਹਨਤ ਕਰਨ ਤੋਂ ਭੱਜਦੇ ਨੇ, ਥੋੜ੍ਹੀ ਬਹੁਤੀ ਮੁਸ਼ਕਲ ਆਉਣ ਤੇ ਹੌਸਲਾ ਛੱਡ ਦਿੰਦੇ ਨੇ। ਔਰ ਲਗਭਗ ਸੱਤਰ ਸਾਲ ਦੀ ਉਮਰ ਦੇ ਵਿੱਚ ਇਹ ਬਜ਼ੁਰਗ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਇਹ ਛੋਟਾ ਜਿਹਾ ਸੈਟਅਪ ਹੈ ਇਹਨਾਂ ਦਾ, ਬਜ਼ੁਰਗਾਂ ਦਾ। ਉਹ ਕਹਿੰਦੇ ਨੇ ਕਿ ਹਿੰਮਤ ਅੱਗੇ ਲੱਛਮੀ ਪੱਖੇ ਅੱਗੇ ਪੌਣ, ਤੇ ਇਸ ਕਹਾਵਤ ਨੂੰ ਇਹਨਾਂ ਬਜ਼ੁਰਗਾਂ ਨੇ ਸੱਚ ਕਰ ਦਿਖਾਇਆ ਹੈ, ਜਿਹੜੇ ਪੂਰੀ ਸਖਤ ਮਿਹਨਤ ਕਰਦੇ ਨੇ, ਘਰ ਚੋਂ ਇਹ ਸਾਗ ਤੇ ਮੱਕੀ ਦੀ ਰੋਟੀਆਂ ਬਣਾ ਕੇ ਲਿਆਂਦੇ ਨੇ ਤੇ ਇੱਥੇ ਲੰਬੇ ਅਰਸੇ ਤੋਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਟਾਈਮਿੰਗ ਸੈੱਟ ਹੈ। ਉੱਥੇ ਜਾ ਕੇ ਲੋਕ ਪਹਿਲਾਂ ਤੋਂ ਇੰਤਜ਼ਾਰ ਕਰ ਰਹੇ ਹੁੰਦੇ ਕਿ ਕਦੋਂ ਬਾਬਾ ਜੀ ਆਉਣਗੇ ਤੇ ਕਦੋਂ ਇਹਨਾਂ ਦੇ ਹੱਥ ਦਾ ਸਰ੍ਹੋਂ ਦਾ ਸਾਗ ਤੇ ਮੱਕੀ ਰੋਟੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਦੱਸੋ ਤੁਹਾਡਾ ਨਾਂ ਕੀ ਹੈ?
ਦਰਸ਼ਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਛਾਪਾ ਪਿੰਡ, ਮਹਿਤਾ ਰੋਡ।
ਛਾਪਾ ਪਿੰਡ ਤੋਂ।
ਹਾਂ।
ਤੇ ਰੋਜ਼ ਪਿੰਡੋਂ ਅਪ ਡਾਊਨ ਆਉਣ ਜਾਣ ਕਰਦੇ ਹੋ?
ਹਾਂਜੀ, ਪਿੰਡੋਂ ਆਈਦਾ।
ਇਹੀ ਗੱਡੀ ਚਲਾ ਕੇ ਲਿਆਉਂਦੇ ਇਸੇ ਤਰ੍ਹਾਂ?
ਰੇਹੜੀ 'ਚ? ਹਾਂਜੀ, ਚਲਾ ਕੇ ਲਿਆਈ।
ਕੀ ਕੁਛ ਤੁਸੀਂ ਇੱਥੇ ਛਕਾਉਂਦੇ ਹੋ ਲੋਕਾਂ ਨੂੰ?
ਹਾਂਜੀ ਹਾਂਜੀ, ਰੋਟੀ ਸਾਗ ਆ, ਮਕਈ ਦੀ ਰੋਟੀ ਆ, ਚਾਟੀ ਦੀ ਲੱਸੀ ਆ।
ਤੇ ਕਿੰਨੇ ਦੀ ਪਲੇਟ ਹੈ ਜੀ ਇਹ ਸਾਰੀ?
ਦੋ ਰੋਟੀਆਂ ਸਾਗ ਤੀਹ ਰੁਪਈਏ, ਲੱਸੀ ਦਾ ਗਲਾਸ ਦਸ ਰੁਪਏ।
ਲੱਸੀ ਗਲਾਸ ਦਸ। ਅੱਛਾ, ਸਾਰਾ ਕੁਝ ਘਰੋਂ ਬਣਾ ਕੇ ਲਿਆਉਂਦੇ ਹੋ ਤੇ ਇਹ ਇੱਥੇ ਕਿਹੜੇ ਕਿਹੜੇ ਬਾਜ਼ਾਰਾਂ 'ਚ ਜਾਂਦੇ ਹੋ ਜੀ?
ਅਸੀਂ ਇੱਥੋਂ ਐੜੀਆ ਮਾਰਕੀਟ, ਬੱਸ ਸਟੈਂਡ।
ਬਾਬੇ, ਛਾਪੇ ਪਿੰਡੋਂ ਇੱਥੇ ਆਉਣ ਤੇ ਕਿੰਨਾ ਦੇਰ ਲੱਗਦੀ ਫਿਰ ਤੁਹਾਨੂੰ?
ਘੰਟਾ ਡੇਢ ਘੰਟਾ ਲੱਗ ਜਾਂਦਾ।
ਅੱਛਾ, ਡੇਢ ਘੰਟਾ ਰਿਕਸ਼ਾ ਚਲਾ ਕੇ ਤੁਸੀਂ ਇੱਥੇ ਪਹੁੰਚਦੇ ਹੋ। ਤੇ ਕਿੰਨੇ ਵਜੇ ਤੱਕ ਇੱਥੇ ਰਹਿੰਦੇ ਹੋ, ਕਿੰਨੇ ਵਜੇ ਜਾਂਦੇ ਹੋ, ਸਵੇਰੇ ਕਿੰਨੇ ਵਜੇ ਪਹੁੰਚਦੇ ਹੋ?
ਪੰਜ ਕੁ ਛੇ ਵੱਜ ਹੀ ਜਾਂਦੇ ਆ ਟਿਕਾਣੇ। ਸਵੇਰੇ ਨੌ ਵਜੇ ਤੁਰ ਜਾ।
ਯਾਨੀ ਸਾਢੇ ਸੱਤ ਘਰੋਂ ਨਿਕਲਦੇ ਹੋ ਤੇ ਫਿਰ ਤਾਂ ਕਾਫੀ ਜਲਦੀ ਉੱਠ ਕੇ ਤਿਆਰ ਕਰਨਾ ਪੈਂਦਾ ਹੋਊ ਸਾਰਾ।
ਚਾਰ ਵਜੇ ਉੱਠੀਦਾ ਸਵੇਰੇ।
ਸਵੇਰੇ ਚਾਰ ਵਜੇ ਆਪਣੇ ਹੱਥੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ
ਘਰ 'ਚ ਕੌਣ ਕੌਣ ਹੈ ਜੀ?
ਹਾਂਜੀ, ਦੋ ਬੇਟੇ ਵੀ ਲਾਉਂਦੇ ਆ।
ਅੱਛਾ, ਉਹ ਵੀ ਇਹੀ ਕੰਮ ਕਰਦੇ ਆ?
ਹਾਂ, ਇੱਕ ਰਾਮਦਾਸ ਹਸਪੀਟਲ ਗਏ ਆ ਤੇ ਹਾਂਜੀ, ਤੇ ਇੱਕ ਮੰਡੇ ਬੱਲਾ ਮੰਡੀ।
ਬੱਲੇ। ਅੱਛਾ, ਦੂਜੇ ਸਬਜ਼ੀ ਮੰਡੀ ਵੱਲਾ।
ਹਾਂਜੀ,
ਹੋਰ ਘਰ 'ਚ ਕੌਣ ਕੌਣ ਹੈ?
ਬਸ ਇਹੋ ਲਾਉਂਦੇ ਆ ਜਾਂ ਘਰ ਦੇ ਤਿਆਰ ਕਰਕੇ ਦਿੰਦੇ ਆ।
ਅੱਛਾ ਜੀ, ਫਿਰ ਘਰ ਦੇ ਤੁਹਾਡੇ ਨਾਲ ਤਿਆਰ ਕਰਦੇ। ਕਿ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ, ਲੋਕ ਕਿੰਨਾ ਕੁ ਪਸੰਦ ਕਰਦੇ ਆ ਜੀ?
ਬਹੁਤ ਜ਼ਿਆਦਾ ਪਸੰਦ ਹੈ ਸਾਗ ਤੇ ਮਕਈ ਦੀ ਰੋਟੀ ਕਰਦੇ ਆ।
ਉਹ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ ਤੀਹ ਸਾਲ ਹੋ ਗਏ। ਪਹਿਲਾਂ ਮੈਂ ਸਾਈਕਲ 'ਤੇ ਆਉਣਾ ਹੁੰਦਾ ਬਾਜ਼ਾਰਾਂ 'ਚ, ਘਰਾਂ 'ਚ ਵੇਚਦਾ ਰਿਹਾ ਪਹਿਲਾਂ।
ਅੱਛਾ ਅੱਛਾ, ਪਹਿਲਾਂ ਸਾਈਕਲ ਤੇ ਕਰਦੇ ਸੀ।
ਹਾਂਜੀ
ਬਹੁਤ ਵਧੀਆ ਸਵਾਦ ਹੈ ਸਾਗ ਅਤੇ ਰੀਝ ਨਾਲ ਖਾਈਦਾ, ਕੋਈ ਕਮੀ ਪੇਸ਼ੀ ਨਹੀਂ ਜੀ।
ਘਰ ਦਾ ਲੱਗਦਾ ਸਾਗ ਹੈ।
ਹਾਂਜੀ ਹਾਂਜੀ, ਡੇਲੀ ਇੱਥੇ ਖਾਈਦਾ ਜੀ ਨਾਸ਼ਤਾ, ਦੁਪਹਿਰ ਦਾ ਲੰਚ। ਹਾਂਜੀ, ਪੱਕਾ ਲੱਗਾ ਪਰਮਾਨੈਂਟ।
ਅੱਛਾ, ਦੁਪਹਿਰ ਦਾ ਖਾਣਾ ਪੱਕਾ ਜੀ ਇੱਥੇ?
ਛਾਟੋ ਆਏ ਟਰੈਕਟਰ ਵੀਹ ਚਾਲੀ ਰੁਪਏ ਖਰਚ ਕੇ ਆਏ ਡੇਲੀ ਅਤੇ ਇੱਥੋਂ ਮੱਕੇ ਦੀ ਰੋਟੀ ਖਾਣੀ ਹੀ ਖਾਣੀ ਜੀ।
ਅੱਛਾ,
ਬਹੁਤ ਸਵਾਦ, ਟੇਸਟੀ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਇਹ ਸਾਡਾ ਵਿਰਸਾ ਜੀ, ਵੇਖ ਲਓ, ਸਰੋਂ ਦਾ ਸਾਗ, ਮੱਕੀ ਰੋਟੀ। ਦੁਨੀਆ 'ਚ ਪੰਜਾਬੀ ਜਿੱਥੇ ਮਰਜ਼ੀ ਬੈਠਾ ਹੋਵੇ, ਉਹਦੀ ਇਹ ਤਾਂਘ ਰਹਿੰਦੀ ਹੈ ਕਿ ਕਦੋਂ ਮੌਕਾ ਮਿਲੇ ਸਰੋਂ ਦਾ ਸਾਗ ਤੇ ਮੱਕੀ ਰੋਟੀ ਖਾਈਏ।
ਹਾਂਜੀ
ਪਰ ਬਾਬਾ ਜੀ ਨੂੰ ਅਸੀਂ ਵੇਖਿਆ ਸੜਕਾਂ ਤੇ ਛਕਾ ਰਹੇ ਲੋਕਾਂ ਨੂੰ।
ਹਾਂਜੀ, ਕਈ ਲੋਕ ਜਿਹੜੇ ਨਹੀਂ ਘਰ ਕਿਰਾਏ ਤੇ ਰਹਿੰਦੇ ਆ ਕਮਰਿਆਂ ਦੇ ਵਿੱਚ, ਨਹੀਂ ਘਰ ਦਾ ਸਾਗ ਖਾ ਸਕਦੇ, ਉਹ ਬਾਪੂ ਜੀ ਆ।
ਬਣਾਉਣਾ ਵੀ ਥੋੜਾ ਮੁਸ਼ਕਲ ਹੈ, ਟਾਈਮ ਵਾਹਵਾ ਲੱਗਦਾ ਸਾਗ ਤੇ।
ਹਾਂਜੀ, ਮੁਸ਼ਕਲ ਆ, ਮਤਲਬ ਬਾਪੂ ਜੀ ਕੋ ਆ ਕੇ ਖਾ ਲੈਣ, ਵਧੀਆ ਸਾਗ ਬਣਿਆ, ਮੱਕੀ ਦੀ ਰੋਟੀ ਆ।
ਹਾਂ,
ਜਿਹੜੇ ਨਹੀਂ ਘਰ ਦਾ, ਮਤਲਬ ਦੂਰ ਰਹਿੰਦੇ ਘਰ ਤੋਂ, ਉਹਨਾਂ ਵਾਸਤੇ ਬਹੁਤ ਵਧੀਆ।
ਘਰ ਵਰਗਾ ਸਵਾਦ ਹੀ ਹੈ ਨਾਲੇ।
ਹਾਂ, ਘਰ ਵਰਗਾ ਸਵਾਦ, ਬਹੁਤ ਵਧੀਆ ਵਾ।
ਅਕਸਰ ਹੀ ਜਾਂਦੇ ਹੋ?
ਹਾਂ, ਨਹੀਂ ਅਕਸਰ ਨਹੀਂ, ਮੈਂ ਵੈਸੇ ਵੀ ਤੁਹਾਨੂੰ ਵੇਖ ਕੇ ਰੁਕ ਗਿਆ ਮੈਂ। ਬਹੁਤ ਵਧੀਆ ਮਿਹਨਤੀ ਬਾਪੂ, ਮਿਹਨਤ ਬਾਪੂ ਦੀ ਵਧੀਆ, ਮਤਲਬ ਵਧੀਆ, ਜੋ ਕੁਝ ਵੀ ਮਤਲਬ ਜਿਹਨੂੰ ਜੀ ਕਰੇ ਆ ਕੇ ਖਾ ਸਕਦਾ ਸਾਗ, ਮਤਲਬ ਹਰ ਇੱਕ ਵਾਸਤੇ ਵਧੀਆ।
ਇਹ ਕਿੰਨਾਂ ਨੇ ਕਰਾਇਆ ਪੈਕ ਜੀ? ਗੱਡੀ ਵਾਲੇ ਨੇ? ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ। ਵਿਪਨ।
ਪਹਿਲਾਂ ਵੀ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਲੱਗਦਾ ਬਾਬਾ ਜੀ ਦਾ ਸਾਗ?
ਨਹੀਂ, ਬੜਾ ਵਧੀਆ ਸਾਗ ਲੱਗਣਾ, ਬਹੁਤ ਵਧੀਆ, ਬਹੁਤ ਵਧੀਆ ਬਣਾਉਂਦੇ ਆ।
ਅੱਛਾ, ਅਕਸਰ ਹੀ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ, ਮੈਂ ਕੱਲ੍ਹ ਵੀ ਲੱਭਣ ਡੇ, ਕੱਲ੍ਹ ਲੱਭੇ ਨਹੀਂ।
ਅੱਛਾ
ਹਾਂ, ਕੱਲ੍ਹ ਆਏ ਨਹੀਂ, ਉਹ ਆਪ ਹੀ ਨਹੀਂ ਆਏ।
ਬਾਬਾ, ਛੁੱਟੀ ਛੁੱਟੀ ਕਰਦੇ ਹੋ ਫਿਰ ਕਦੇ?
ਹਾਂਜੀ, ਹੁਣ ਜੀ ਇੱਕ ਦਿਨ ਲੱਗਦਾ, ਇੱਕ ਦਿਨ ਲੱਗਦਾ ਨਹੀਂ।
ਭਾਈ ਸਤਿ ਸ੍ਰੀ ਅਕਾਲ ਜੀ। ਅੱਛਾ, ਵੈਸੇ ਆਹ ਉਮਰ ਜਿਹੜੀ ਹੈ, ਦਿਲ ਨਹੀਂ ਕਰਦਾ ਵੀ ਆਰਾਮ ਕਰੀ ਹੁਣ ਘਰੇ ਬਹਿ ਕੇ?
ਨਹੀਂ ਨਹੀਂ, ਦਿਲ ਕਾਹਦਾ ਕਰਦਾ, ਜੇ ਘਰ ਬਹਿ ਕੇ ਤੇ ਕੰਮ ਖਰਾਬ ਆ, ਫਿਰ ਹੱਡ ਨਹੀਂ ਤੁਰਦੇ ਫਿਰ ਸੋ।
ਕਿਰਤ ਕਰੋ।
ਹਾਂਜੀ,
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਰਸਤੇ ਤੇ ਚੱਲਦੇ ਆ, ਉਹਨਾਂ ਦੀ ਫਿਲਾਸਫੀ ਸੀਗੀ, ਗੁਰੂ ਸਾਹਿਬ ਦਾ ਫਲਸਫਾ ਸੀ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਕਿਰਤ ਕਰਨ ਦਾ ਪੂਰੀ ਮਨ ਚ ਤਾਂ ਕਿ ਕਰਨੀ ਹੀ ਕਰਨੀ ਕਿਰਤ ਤਾਂ।
ਕਰਨਾ ਹੀ ਕਰਨਾ ਜੀ, ਆਉਣਾ ਹੀ ਆਉਣਾ ਆ। ਪੋਤਰੀ ਪੋਤਰੇ ਫਿਰ ਦੁਆਲੇ ਹੁੰਦੇ, ਉਹਨਾਂ ਨੂੰ ਕੋਈ ਦਵੇ, ਜੇ ਬਾਹਰੋਂ ਖੜੀਦਾ ਤੇ ਫਿਰ ਦਈ ਦੇ, ਜੇ ਬਾਹਰੋਂ ਨਾ ਖੜੇ ਤੇ ਫਿਰ ਕਿਤੇ।
ਜਾਂਦੇ ਹੀ ਭਾਲਦੇ ਹੋਣੇ ਵੀ।
ਹਾਂਜੀ।
ਥਕਾਵਟ ਨਹੀਂ ਹੁੰਦੀ ਸਵੇਰੇ ਚਾਰ ਵਜੇ ਉੱਠ ਕੇ ਸ਼ਾਮ ਤੱਕ ਸਾਰਾ ਦਿਨ ਕੰਮ ਕਰਦੇ ਹੋ?
ਸਭ ਕੁਝ ਹੁੰਦਾ ਜੀ, ਸਰੀਰ ਨੂੰ ਥਕਾਵਟ ਕਿਉਂ ਨਹੀਂ ਹੁੰਦੀ? ਜੇ ਮਾਰੀ ਦੇ ਮਾਰੇ ਕਰਨਾ ਹੀ ਪੈਂਦਾ। ਆ ਲਓ ਜੀ।
ਅੱਛਾ, ਕਿੰਨੇ ਵਜੇ ਪਹੁੰਚਦੇ ਹੋ ਘਰੇ ਫਿਰ ਇੱਥੋਂ ਚਲਾ ਕੇ ਵਾਪਸ?
ਘਰੇ ਸੱਤ ਵੱਜ ਸਕਦੇ, ਛੇ ਵੱਜ ਸਕਦੇ।
ਪਰ ਹੁਣ ਠੰਡ ਠੁੰਡ ਹੋ ਗਈ, ਧੁੰਦ ਪੈ ਗਈ। ਹਾਂਜੀ।
ਹੋਰ ਅੱਧਾ ਘੰਟਾ ਤੁਰਨ ਵਾਲੇ।
ਅੱਛਾ, ਅੱਧਾ ਘੰਟਾ। ਮੌਸਮ ਬਦਲ ਗਿਆ, ਜਲਦੀ ਜਾਓਗੇ ਹੈਂ?
ਹਾਂਜੀ ਹਾਂਜੀ।
ਭਾਜੀ, ਪਹਿਲਾਂ ਵੀ ਆਉਂਦੇ ਇੱਥੇ?
ਹਾਂਜੀ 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 ਆ ਬੜੇ ਪੁਰਾਣੇ ਪਾਪਾ ਜੀ ਹੈਗੇ ਜੀ, ਬਹੁਤ ਵਧੀਆ ਸਾਗ ਮੱਕੀ ਦਾ ਢੋਡਾ ਬਣਾਉਂਦੇ ਜੀ।
ਅੱਛਾ ਅੱਛਾ,
ਬਹੁਤ ਵਧੀਆ ਹੈਗੇ ਜੀ, ਬਹੁਤ ਵਧੀਆ ਲੱਗਦਾ ਜੀ ਉਹਨਾਂ ਦਾ।
ਅਕਸਰ ਹੀ ਆਉਂਦੇ ਰਹਿੰਦੇ।
ਹਾਂਜੀ, ਪਹਿਲੇ ਪੰਜ ਰੁਪਏ ਦਾ ਵੇਚਦੇ, ਹੁਣ ਵੀਹ ਰੁਪਏ ਦਾ ਹੋ ਗਿਆ।
ਅੱਛਾ ਬਾਬਾ ਜੀ, ਜਦੋਂ ਸ਼ੁਰੂ ਕੀਤਾ ਸੀ ਉਦੋਂ ਕੀ ਰੇਟ ਵੇਚਦੇ ਸੀ ਪਲੇਟ ਫਿਰ?
ਦੋ ਰੋਟੀਆਂ ਸਾਗ ਪੰਜ ਰੁਪਏ।
ਪੰਜ ਰੁਪਏ।
ਹਾਂਜੀ, ਪੰਜਾਂ ਦੀਆਂ ਦੋ ਰੋਟੀਆਂ ਨਾਲ ਸਾਗ। ਮੁੜ ਕੇ ਅੱਠਾਂ ਦੀਆਂ, ਮੁੜ ਕੇ ਬਾਰਾਂ ਦੀਆਂ, ਪੰਦਰਾਂ ਦੀਆਂ, ਹੁਣ ਤੀਹਾਂ ਦੀਆਂ ਦੋ ਵੇਚਦੇ ਹਾਂ ਨਾਲ ਸਾਗ।
ਤੇ ਕਿੰਨੀ ਦੇਰ ਹੋਰ ਕੰਮ ਕਰਨਾ, ਕੀ ਸੋਚਿਆ ਹੋਰ ਵਧਾਉਣਾ ਇਹਨੂੰ ਕੋਈ ਦੁਕਾਨ ਦੁਕਾਨ ਦਾ ਨਹੀਂ ਸੋਚਿਆ ਕਦੇ?
ਵੇ- ਹਾਂਜੀ, ਵੇਖੋ ਹੁਣ ਇਸੇ ਤਰ੍ਹਾਂ ਹੀ ਆਹ ਰੇਹੜੀ ਨੂੰ ਸਵਾਰਾਂਗੇ, ਕਰਾਂਗੇ ਕੰਮ ਲਈ।
ਅੱਛਾ, ਕਿੰਨੀ ਦੇਰ ਕਰਨਾ ਜੀ?
ਹਾਂਜੀ। ਹਾਲੀ ਵੇਖੋ, ਜ਼ਿੰਦਗੀ ਦਾ ਕੋਈ ਪਤਾ ਨਹੀਂ ਕੀ ਪਤਾ ਸਵੇਰੇ ਨੂੰ ਮੁੱਕ ਜਾਈਏ।
ਉਹ ਜਿੰਨੀ ਦੇਰ ਸਾਹ ਹੈ ਉਨੀ ਦੇਰ ਕਰਨਾ ਜੀ।
ਆਸ ਆਸ ਹੈਗੀ ਆ ਕਿ ਜਿੰਨਾ ਚਿਰ ਆਸ ਹੈ ਉਹਨਾਂ ਚਿਰ ਕਰਾਂਗੇ। ਹਾਂਜੀ।
ਬਿਲਕੁਲ। ਸੱਤਰ ਸਾਲਾ ਬਜ਼ੁਰਗ। ਹਾਂਜੀ, ਤੁਹਾਨੂੰ ਪੰਦਰਾਂ ਸਾਲ ਹੋ ਗਏ ਇੱਥੇ
ਆਏ ਮੈਨੂੰ ਵੀਹ ਸਾਲ ਹੋ ਗਏ ਰਿਕਸ਼ਾ ਚਲਾਉਂਦੇ ਨੂੰ, ਮੈਨੂੰ ਪੰਦਰਾਂ ਸਾਲ ਹੋ ਗਏ ਆ।
ਇੱਥੇ ਖਾਣੀ ਖਾਣੀ ਆ।
ਹਾਂਜੀ, ਮੈਂ ਕਾਰੀਗਰ ਆਪ ਹੈਗਾ, ਹਲਵਾਈ ਹੈਗਾ, ਕੁੱਕ ਹੈਗਾ।
ਅੱਛਾ, ਪਰ ਸਵਾਦ ਲੱਗਦਾ ਸਾਗ?
ਸਵਾਦ ਲੱਗਦਾ, ਮੈਂ ਇੱਥੇ ਆਉਂਦਾ।
ਕੀ ਬਾਤ ਹੈ। ਇਹ ਉਹ ਬਾਬਾ ਬੋਹੜ ਹੈ ਜਿਹਦਾ ਜਿਹਦਾ ਨਿੱਘ ਤੇ ਹੱਥਾਂ ਸਵਾਦ ਦਾ ਆਨੰਦ ਮਾਣਦੇ ਸਾਰੇ ਤੇ ਖੁਸ਼ ਜਾਂਦੇ ਇੱਥੋਂ, ਹਨਾ?
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਜੀ, Very good.
ਭਾਈ ਬਹੁਤ ਵਧੀਆ ਖਾਣਾ ਬਣਾਉਂਦੇ ਜੀ।
ਪਿੰਡ ਛਾਪੇ ਦੇ ਸੱਤਰ ਸਾਲਾ ਬਜ਼ੁਰਗ ਦੀ ਹਿੰਮਤ ਦੀ ਵੀ ਦਾਦ ਹੈ, ਇਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਹੈ ਜੋ ਗੁਰੂ ਧੰਨ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ ਕਿਰਤ ਕਰਦੇ ਨੇ। ਸਰੋਂ ਦਾ ਸਾਗ, ਮੱਕੀ ਦੀ ਰੋਟੀ ਪੰਜ ਰੁਪਏ ਤੋਂ ਸ਼ੁਰੂ ਕੀਤੀ ਪਲੇਟ ਹੁਣ ਤੀਹ ਰੁਪਏ ਹੋ ਚੁੱਕੀ ਹੈ ਤੇ ਨਾਲ ਚਾਟੀ ਲੱਸੀ। ਔਰ ਸਭ ਤੋਂ ਖਾਸ ਗੱਲ ਕਿ ਸਭ ਤੋਂ ਡੇਢ ਘੰਟਾ ਰੋਜ਼ ਸਵੇਰੇ ਰਿਕਸ਼ਾ ਆਪਣੇ ਪਿੰਡੋਂ ਛਾਪੇ ਤੋਂ ਚਲਾ ਕੇ ਇੱਥੇ ਪਹੁੰਚਦੇ ਨੇ ਔਰ ਉਸੇ ਤਰ੍ਹਾਂ ਹੀ ਸ਼ਾਮ ਨੂੰ ਵੀ ਰਿਕਸ਼ਾ ਚਲਾ ਕੇ ਆਪਣੇ ਘਰੇ ਵਾਪਸ ਜਾਂਦੇ ਨੇ। ਉਸ ਤੋਂ ਬਾਅਦ ਫਿਰ ਸਵੇਰੇ ਚਾਰ ਵਜੇ ਉੱਠ ਕੇ ਉਹੀ ਰੂਟੀਨ, ਸਾਰਾ ਖਾਣਾ ਜਿਹੜਾ ਤਿਆਰ ਕਰਦੇ ਨੇ। ਤੇ ਪਰ ਜਜ਼ਬਾ ਹੈ ਕਿ ਜਿੰਨੀ ਦੇਰ ਤੱਕ ਸਾਹ ਹੈ ਓਨੀ ਦੇਰ ਤੱਕ ਕਿਰਤ ਜ਼ਰੂਰ ਜਾਰੀ ਰਹੂਗੀ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.